ਮੈਨੇਜਰ ਸਾਹਿਬ, ਇੱਕ ਪਿੱਛੇ ਜਿਹੇ CM ਸਾਹਿਬ ਨੇ ਬਿਆਨ ਦਿੱਤਾ ਪਬਲਿਕਲੀ, ਪਬਲਿਕ ਕਿਸੇ ਮੀਟਿੰਗ ਦੇ ਵਿੱਚ, ਪ੍ਰੋਗਰਾਮ ਦੇ ਵਿੱਚ, ਸ਼ਾਇਦ ਧੂਰੀ ਦੇ ਵਿੱਚ ਉਹ ਸਰਕਾਰੀ ਸਮਾਗਮ ਚੱਲ ਰਿਹਾ ਸੀ। ਉਹ ਕਹਿੰਦੇ ਵੀ ਮੈਨੂੰ ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜੀ ਤਲਬ ਕਰਨ ਦੀ ਤਾਕ ਦੇ ਵਿੱਚ ਹੈ ਕਿ ਮੈਨੂੰ ਉੱਥੇ ਤਲਬ ਕਰੇ, ਤੇ ਮੈਂ ਕਹਿੰਦਾ ਮੈਂ ਜਾਊਂਗਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਵੀ ਜਿਹੜੇ ਜਿਸ ਤਰ੍ਹਾਂ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾ ਕੇ ਫੋਟੋ ਦੇ ਪਿੱਛੇ ਲੁਕ ਜਾਂਦੀ ਹੈ, ਇਹ ਜਿਹੜੇ ਅਕਾਲੀ ਹੈ, ਇਹ ਵੀ ਧਰਮ ਦੀ ਆੜ ਦੇ ਲੈ ਕੇ ਜਿਹੜਾ ਕੁਕਰਮ ਕਰਕੇ ਪਿੱਛੇ ਛੁਪ ਜਾਂਦੇ ਆ। ਵੀ ਮੈਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੀ ਹੁੰਦਾ, ਮੈਂ ਉਹਦੇ ਜਿਹੜੇ ਪੱਜ ਖੋਲੂੰਗਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੀਰ ਜੀ, ਜੋ ਇਹ ਮੁੱਖ ਮੰਤਰੀ ਆ, ਇਹਦਾ ਆਪ ਜੀ ਹੁਣ ਵੀ ਦੇਖ ਰਹੇ ਹੋ ਬੋਰਡਾਂ ਤੇ, ਇਹਦੇ ਨਾਮ ਨਾਲ ਭਗਵੰਤ ਮਾਨ ਲਾਇਆ ਜਾਂਦਾ ਹੈ। ਜੋ ਗੁਰੂ ਸਾਹਿਬ ਨੇ ਨਾਮ ਦਿੱਤਾ ਸਿੰਘ ਦਾ, ਸ਼ੇਰ ਦਾ, ਉਹ ਇਹਨੇ ਆਪਣੇ ਨਾਮ ਵਿੱਚੋਂ ਕੱਟ ਦਿੱਤਾ ਹੈ। ਇਸ ਵੱਲੋਂ ਜੋ ਵੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਜੀ ਨੂੰ, ਮਾਨਯੋਗ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੂੰ ਬੋਲਿਆ ਗਿਆ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਵੀ ਆਪਣਾ ਬਿਆਨ ਦਿੱਤਾ ਹੈ। ਘੋਨ ਮੋਹਨ ਇਹ ਹੈਗਾ ਜੀ। 2021 ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਗੁਰਦੁਆਰਾ ਅੰਬ ਸਾਹਿਬ ਵਿਖੇ ਆਇਆ ਦੁਪਹਿਰ ਦੇ 12 ਵਜੇ। ਉਸ ਟਾਈਮ ਵੀ ਇਹਦੇ ਮੂੰਹ ਚੋਂ ਹਵਾੜ ਮਾਰਦੀ ਸੀ ਦਾਰੂ ਦੀ, ਇਹਨੇ ਡਰਿੰਕ ਕੀਤੀ ਹੋਈ ਸੀ। ਇਹਨੂੰ ਧਾਰਮਿਕ ਮਾਮਲਿਆਂ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੈ। ਇੱਕ ਭੰਡ ਹੈ, ਜੋ ਮਰਾਸੀ ਬੋਲਦੇ ਨੇ, ਜੋ ਭੰਡ ਬੋਲਦੇ ਨੇ, ਬਸ ਉਹੀ ਆਦਤ ਹੈ ਇਹਦੀ ਪੁਰਾਣੀ। ਮੁੱਖ ਮੰਤਰੀ ਵਾਲੀ ਕੋਈ ਗੱਲ ਨਹੀਂ ਹੈ, ਨਾ ਕੋਈ ਵਿਕਾਸ ਦਾ ਕੰਮ ਕਰ ਰਿਹਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਸਿਰਫ ਇਹਨੇ ਇੱਕੋ ਕੰਮ ਫੜਿਆ ਵੀ ਅਕਾਲੀ ਦਲ ਨੂੰ ਭੰਡਣਾ ਤੇ SGPC ਨੂੰ ਭੰਡਣਾ।
ਇੱਕ ਤੁਸੀਂ ਹੋਰ ਦੱਸੋ, ਇੱਕ ਜਿਹੜੇ ਸਰਕਾਰ ਵੱਲੋਂ ਜਿਹੜੇ ਧਾਰਮਿਕ ਸਮਾਗਮ ਕਰਾਏ ਜਾ ਰਹੇ, ਇਹਦੇ ਵਿੱਚ ਵਾਰ-ਵਾਰ ਜ਼ਿਕਰ ਕੀਤਾ ਜਾਂਦਾ ਭਾਈ ਜੈਤਾ ਜੀ, ਤੇ ਜਦ ਕਿ ਉਹਨਾਂ ਨੂੰ ਤਾਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਤਿਹਾਸ ਦੇ ਵਿੱਚ ਇਹ ਗੱਲ ਦਰਜ ਹੈ। ਜਦੋਂ ਬੰਦਾ ਅੰਮ੍ਰਿਤ ਛਕ ਲੈਂਦਾ, ਕੋਈ ਵੀ ਮਨੁੱਖ, ਉਦੋਂ ਉਹਦੇ ਨਾਮ ਦੇ ਨਾਲ ਸਿੰਘ ਜੁੜ ਜਾਂਦਾ। ਫਿਰ ਬਾਬਾ ਜੈਤਾ ਜੀ, ਭਾਈ ਜੈਤਾ ਜੀ ਕਰਕੇ ਕਿਉਂ ਪ੍ਰਚਾਰਿਆ ਜਾ ਰਿਹਾ? ਇਹਦੇ ਪਿੱਛੇ ਮਨਸਾ ਕੀ ਲੱਗਦੀ?
ਇਹ ਵੀ ਇਹਨਾਂ ਦੀ ਮਾਨਸਿਕ, ਇਹਨਾਂ ਦੀ ਮਤਲਬ ਬਹੁਤ ਵੱਡੀ ਉਹ ਹੈ। ਭਾਈ ਜੈਤਾ ਜੀ ਦਾ ਨਾਂ ਉਹਨਾਂ ਦਾ ਪਹਿਲਾਂ ਸੀਗਾ। ਜਦੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਗਲ ਨਾਲ ਲਾਇਆ, ਉਦੋਂ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣ ਗਏ। ਉਦੋਂ ਤੋਂ ਉਹਨਾਂ ਦਾ ਨਾਮ ਬਦਲ ਗਿਆ। ਇਹਨਾਂ ਨੂੰ ਲੈਣਾ ਚਾਹੀਦਾ ਸੀ ਭਾਈ ਜੀਵਨ ਸਿੰਘ ਨਾਂ। ਇਹ ਪਤਾ ਨਹੀਂ ਇਹਨਾਂ ਦੀ ਕੀ ਮਾਨਸਿਕਤਾ, ਇਹਦੇ ਵਿੱਚ ਕੀ ਦਿਖਾਉਣਾ ਚਾਹੁੰਦੇ ਨੇ ਇਹ। ਇਹ ਮਤਲਬ ਕੌਮ ਦੇ ਵਿੱਚ ਵੰਡੀਆਂ ਪਾਉਣੀਆਂ ਚਾਹੁੰਦੀਆਂ ਨੇ, ਜੋ ਇਹਨਾਂ ਦੀ ਮਨਸਾ ਹੈ। ਇਹ ਮਨਸਾ ਇਹਨਾਂ ਦੀ ਸਿੱਖ ਕੌਮ ਹੈ ਜਿਹੜੀ, ਉਹ ਕਦੇ ਵੀ ਪੂਰੀਆਂ ਨਹੀਂ ਹੋਣ ਦੇਗੇ ਵੀ। ਸਿੱਖ ਕੌਮ SGPC ਨਾਲ ਹੈ ਤੇ ਸੰਗਤਾਂ ਅਕਾਲੀ ਦਲ ਦੇ ਨਾਲ ਹਨ। ਵੱਡੇ ਪ੍ਰੋਗਰਾਮ ਹੋ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।